ਪਟਿਆਲਾ ਵਿੱਚ ਆਏ ਦਿਨ ਕੋਈ ਨਾ ਕੋਈ ਵਿਕਾਸ ਕਾਰਜ ਆਰੰਭ ਹੋ ਰਿਹਾ ਹੈ। ਇਸ ਦੀ ਸ਼ੁਰੂਆਤ ਅਜੀਤਪਾਲ ਸਿੰਘ ਕੋਹਲੀ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤੀ ਜਾ ਰਹੀ ਹੈ। ਦੱਸ ਦਈਏ, ਬੀਤੇ ਦਿਨੀ ਵੀ ਇੱਕੀ ਨੰਬਰ ਫਾਟਕ ਦੇ ਨੇੜੇ ਪੈਂਦੇ ਮੁਹੱਲੇ ਵਿੱਚ ਵਿਕਾਸ ਕਾਰਜਾਂ ਦਾ ਆਰੰਭ ਕੀਤਾ ਗਿਆ ਸੀ ਅਤੇ ਮੁਹੱਲਾ ਨਿਵਾਸੀਆਂ ਨੇ ਕਿਹਾ ਕਿ ਲੰਬੇ ਅਰਸੇ ਬਾਅਦ ਸਾਡੇ ਇਲਾਕੇ ਵਿੱਚ ਸੜਕ ਬਣੀ ਹੈ। ਉੱਥੇ ਹੀ ਅੱਜ ਇੱਕੀ ਨੰਬਰ ਫਾਟਕ ਦੇ ਨਜ਼ਦੀਕ ਕਾਫੀ ਸਮੇਂ ਤੋਂ ਮੁਰੰਮਤ ਦੀ ਮੰਗ ਕਰ ਰਹੀ ਸੜਕ ਦੇ ਉੱਤੇ ਅੱਜ ਵਿਕਾਸ ਕਾਰਜਾਂ ਦਾ ਆਰੰਭ ਕੀਤਾ ਹੈ। ਅਜੀਤਪਾਲ ਸਿੰਘ ਕੋਹਲੀ ਨੇ ਖੁਦ ਪਹੁੰਚ ਕੇ ਕਹੀ ਮਾਰ ਕੇ ਟੱਕ ਲਗਾਇਆ ਅਤੇ ਵਿਕਾਸ ਕਾਰਜ ਆਰੰਭ ਕੀਤੇ ਅਤੇ ਆਓ ਸੁਣਦੇ ਹਾਂ ਇਸ ਮੌਕੇ ਕੀ ਕਿਹਾ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਮੌਸਮ ਖੁੱਲ੍ਹਣ ਤੋਂ ਬਾਅਦ ਸ਼ਹਿਰ ਦੀਆਂ ਜਿਹੜੀਆਂ ਸੜਕਾਂ ਸੀਗੀਆਂ ਜੀ, ਉਹਨਾਂ ਦੀ ਮੁਰੰਮਤ ਦਾ, ਰੀਸਟੋਰੇਸ਼ਨ ਦਾ ਤੇ ਰੀਕਾਰਪਟਿੰਗ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਕੱਲ੍ਹ ਵੀ ਅਸੀਂ ਜਿਹੜਾ ਹੈ ਸ਼ਹਿਰ ਦੇ ਵਿੱਚ ਦੋ ਥਾਵਾਂ ਤੇ ਇਨੌਗਰੇਸ਼ਨ ਕਰਕੇ ਆਏ ਹਾਂ ਸੜਕਾਂ ਦੀ ਰਿਪੇਅਰ ਦਾ, ਤੇ ਅੱਜ ਪੀ ਡਬਲਿਊ ਡੀ ਦੇ ਮਹਿਕਮੇ ਦੇ ਅਧੀਨ ਜਿਹੜੀਆਂ ਸੜਕਾਂ ਆਉਂਦੀਆਂ ਨੇ, ਮੇਨ ਰੋਡਸ ਨੇ ਜਿਹੜੀਆਂ ਪਟਿਆਲੇ ਦੀਆਂ, ਉਹਨਾਂ ਦੀ ਵੀ ਜਿਹੜੀ ਹੈ ਰੀਸਟੋਰੇਸ਼ਨ ਸ਼ੁਰੂ ਹੋ ਗਈ ਹੈ। ਸੋ ਇਹ ਡਿਲੇ ਜਿਹੜਾ ਹੋਇਆ ਉਹ ਮੌਨਸੂਨ ਜਿਹੜਾ ਹੈ ਉਹ ਪ੍ਰੋਲੋਂਗਡ ਰਿਹਾ, ਉਸ ਕਰਕੇ ਡਿਲੇ ਸੀ, ਤੇ ਜਿਵੇਂ ਹੀ ਮੌਸਮ ਖੁੱਲ੍ਹਿਆ ਹੈ ਤੇ ਅਸੀਂ ਜਿਹੜਾ ਹੈ ਸਰਕਾਰ ਜਿਹੜਾ ਹੈ ਉਹ ਇਹ ਕੰਮ ਸ਼ੁਰੂ ਕਰਾ ਰਹੀ ਹੈ।
ਸਰ, ਪਟਿਆਲੇ ਦੀਆਂ ਹੋਰ ਵੀ ਸੜਕਾਂ ਕਈ ਹੈਗੀਆਂ, ਰੇਲਵੇ ਸਟੇਸ਼ਨ ਦੇ ਕੋਲ, ਅੰਡਰਬ੍ਰਿਜ ਦੇ ਕੋਲ, ਇਹਨਾਂ ਨੂੰ ਵੀ ਜਿੱਥੇ ਆਉਣ ਜਾਣ ਨੂੰ ਬਹੁਤ ਜ਼ਿਆਦਾ ਔਖਾ ਹੁੰਦਾ।
ਸਰ, ਸਾਰੀਆਂ ਹੀ ਹੋ ਰਹੀਆਂ ਨੇ ਜੀ। ਹੁਣ ਤਾਂ ਮੈਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰ ਦਿਆਂਗਾ ਸਾਰੀ ਡਿਟੇਲ। ਸਾਰੀਆਂ ਸੜਕਾਂ ਦਾ ਜਿਹੜਾ ਹੈ ਬਣਾ ਲਿਆ, ਅਸੀਂ ਖਾਕਾ ਤਿਆਰ ਕੀਤਾ ਹੋਇਆ, ਵਨ ਬਾਏ ਵਨ ਸਾਰੀਆਂ ਲੈ ਲਈਆਂ ਜਾਣਗੀਆਂ।
ਪਰ ਕਈ ਸੜਕਾਂ ਹੈਗੀ ਜਿਹੜੀ ਬਿਨਾਂ ਪਲਾਨਿੰਗ ਤੋਂ ਬਣਾਈ ਜਾਂਦੀ, ਪਹਿਲਾਂ ਬਣਾ ਕੇ ਫਿਰ ਕੋਈ ਪਾਈਪਲਾਈਨ ਦੇ ਕੰਮ ਸ਼ੁਰੂ ਹੋ ਜਾਂਦੇ ਆ, ਵੀ ਐਵੇਂ ਦਾ ਫਿਊਚਰ 'ਚ ਕਰੋਗੇ ਕੁਝ ਵੀ ਪਹਿਲਾਂ ਪਲਾਨਿੰਗ ਕਰਕੇ?
ਸਰ, ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਜਿਹੜਾ ਐਲ ਐਨ ਟੀ ਨੇ ਸੜਕਾਂ ਪੱਟੀਆਂ ਨੇ, ਉੱਥੇ ਵਾਟਰ ਕਨੈਕਸ਼ਨ ਮਿਲ ਜਾਏ ਤੇ ਉਸ ਤੋਂ ਬਾਅਦ ਹੀ ਰੀਸਟੋਰੇਸ਼ਨ ਹੋਏ, ਤਾਂ ਕਿ ਇੱਕ ਵਾਰੀ ਸੜਕ ਬਣਾਉਣ ਤੋਂ ਬਾਅਦ ਫਿਰ ਪੱਟ ਪਟਈਆ ਨਾ ਹੋਵੇ। ਤੇ ਪੁਰਾਣੀਆਂ ਜਿਹੜੀਆਂ ਗਲਤੀਆਂ ਨੇ, ਜਿਵੇਂ ਹੈਰੀਟੇਜ ਸਟਰੀਟ ਦੇ ਵਿੱਚ ਬਿਲਕੁਲ ਹੀ ਭੱਠਾ ਬਿਠਾ ਦਿੱਤਾ ਸੀ ਇੱਕ ਇਲਾਕੇ ਦਾ ਪੁਰਾਣੀ ਸਰਕਾਰ ਨੇ, ਅਸੀਂ ਉਹੋ ਜਿਹੀ ਗਲਤੀ ਨਹੀਂ ਕਰਾਂਗੇ।
ਉਹਦੀ ਜਾਂਚ ਕਿੱਥੇ ਤੱਕ ਪਹੁੰਚੀ ਜੀ ਜਿਹੜੀ ਹੈਰੀਟੇਜ ਦੀ?
ਚੱਲ ਰਿਹਾ ਸਰ, ਦੇਖੋ ਵਿਜੀਲੈਂਸ ਵਾਲਿਆਂ ਕੋਲ ਜਦ ਜਾਂਚ ਚੱਲੀ ਜਾਂਦੀ ਹੈ, ਫਿਰ ਉਹ ਸ਼ੇਅਰ ਥੋੜ੍ਹੀ ਕਰਦੇ ਨੇ ਡਿਟੇਲਸ ਜੀ। ਚੱਲ ਰਿਹਾ, ਉਹਦੇ ਤੇ ਕੰਮ ਹੋ ਰਿਹਾ ਜੀ।